ਕੋਤੇ ਵੇਸੀ ਕੁੜੀ ਨਹੀਂ ਰੱਖਣੀ ਹੈ ਤਾਂ ਦੱਸਾਂਗੇ ਅਖਾਂ ਕੁੜੀ ਲੈ ਲੋ ਜਾਂ ਕਿਸ ਤਰ੍ਹਾਂ ਕੁੜੀ ਨਹੀਂ ਰੱਖੋ ਤਾਂ ਬਹੁਤ ਸਾਡੇ ਨਾ ਕੀਤਾ ਆ ਨਾ ਦੂ ਦੂ ਤਿੰਨ ਘੰਟੇ ਬਾਥਰੂਮ ਚੋਂ ਨਹੀਂ ਨਿਕਲਦੀ ਹਾਂਜੀ ਕੋਈ ਨਸ਼ਾ ਕਰਦੀ ਸੀ ਸਾਨੂੰ ਤਾਂ ਬਾਅਦ ਚ ਪਤਾ ਲੱਗਿਆ ਜੀ ਕੁਝ ਲਿਖਿਆ ਵੀ ਲਿਖਾ ਹਾਂਜੀ ਨਸ਼ੇ ਚ ਨਿਕਲੇ ਜੀ ਤਿੰਨ ਲੈਟਰ ਨਿਕਲੇ ਆ ਪੰਨੀ ਨਿਕਲੀ ਇੱਕ ਦਾਹ ਦਾ ਨੋਟ ਛੜਿਆ ਹੋਇਆ ਸੀਗਾ ਨਵੀਂ ਵਿਆਹੀ ਬਹੂ ਨੇ ਘਰ ਵਿੱਚ ਆਉਂਦੇ ਸਾਰੀ ਕੀਤਾ ਫਿਲਮੀ ਸੀਨ ਵਾਂਗੂ ਕਾਂਡ ਆਪਣੇ ਸਾਰੇ ਪਰਿਵਾਰ ਨੂੰ ਖਾਣੇ ਵਿੱਚ ਨੀਂਦ ਦੀਆਂ ਗੋਲੀਆਂ ਖਵਾ ਕੇ ਘਰ ਦੇ ਵਿੱਚ ਕੀਤੀ ਕੀਮਤੀ ਸਮਾਨ ਚੋਰੀ ਕਰ ਲਿਆ ਗਿਆ ਜਿੱਥੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਪਰਿਵਾਰ ਵੱਲੋਂ ਇਲਜ਼ਾਮ ਲਾਇਆ ਗਿਆ ਕਿ ਕੁਝ ਹੀ ਦਿਨ ਹੋਏ ਸੀ ਜਿਵੇਂ ਵਿਆਹ ਨੂੰ ਜਿੱਥੇ ਕਿ ਕੁੜੀ ਵੱਲੋਂ ਨੀਂਦ ਦੀਆਂ ਗੋਲੀਆਂ ਖਵਾ ਕੇ ਘਰ ਦੇ ਵਿੱਚ ਸਾਰਾ ਕੀਮਤੀ ਸਮਾਨ ਤੇ ਨਗਦੀ ਚੋਰੀ ਕਰ ਲਈ ਗਈ ਹੈ ਗੋਲਡ ਚੋਰੀ ਕਰ ਲਿਆ ਗਿਆਗਾ ਜਿੱਥੇ ਸੱਸ ਵੱਲੋਂ ਕਿਹਾ ਗਿਆ ਕਿ ਸਾਡੇ ਘਰ ਦੇ ਵਿੱਚ ਸਾਰਾ ਕੀਮਤੀ ਸਮਾਨ ਚੋਰੀ ਕਰ ਲਿਆ ਗਿਆ ਤੋਂ ਹੁਣ ਕਿਹਾ ਗਿਆ ਕਿ ਇਸ ਕੁੜੀ ਨੂੰ ਅਸੀਂ ਨਹੀਂ ਰੱਖਣਾ ਸਾਡੇ ਘਰ ਦੇ ਵਿੱਚੋਂ ਸਾਰਾ ਸਮਾਨ ਚੋਰੀ ਕਰਕੇ ਲੈ ਗਈ ਹੈ ਜਿੱਥੇ ਕਿ ਹਜੇ ਕੁਝ ਹੀ ਦਿਨ ਹੋਏ ਸੀ ਵਿਆਹ ਦੇ ਵਿੱਚ ਤਾਂ ਘਰਦਿਆਂ ਦੇ ਹਾਲਾਤ ਇੰਨੇ ਕੁ ਜ਼ਿਆਦਾ ਨਾਜ਼ੁਕ ਹੋ ਚੁੱਕੇ ਆ ਉਹਨਾਂ ਦਾ ਮਨ ਬੇਹਾਲ ਹੋ ਚੁੱਕਿਆਗਾ ਉਹਨਾਂ ਦਾ ਕਿਸੇ ਤੇ ਵਿਸ਼ਵਾਸ ਕਰਨ ਨੂੰ ਜੀ ਨਹੀਂ ਕਰਦਾ ਪੰਜਾਬ ਦੇ ਵਿੱਚ ਹਰ ਰੋਜ਼ ਵਾਂਗੂ ਆਪਾਂ ਨਵੀਆਂ ਵਾਰਦਾਤਾਂ ਦੇਖਦੇ ਆ ਜਿੱਥੇ ਕੀ ਵਿਆਹ ਦੇ ਰਿਸ਼ਤੇ ਤਾੜ ਤਾੜ ਟੁੱਟ ਰਹੇ ਨੇ ਤਾਂ ਤੁਸੀਂ ਵੀ ਆਪੂ ਆਪਣੀ ਕਮੈਂਟਾਂ ਦੇ ਵਿੱਚ ਰਹਿ ਦਿਓ ਕੀ ਪੰਜਾਬ ਦੇ ਵਿੱਚ ਇਦਾਂ ਦੇ ਹਾਲਾਤ ਪੈਦਾ ਕਿਉਂ ਹੋ ਰਹੇ ਆ ਹਰੇਕ ਅੱਜਕੱਲ ਆਪੂ ਆਪਣੇ ਲਾਲਚ ਨੂੰ ਰਿਸ਼ਤੇ ਬਣਾ ਰਿਹਾ ਤੇ ਰਿਸ਼ਤੇ ਖਰਾਬ ਕਰ ਰਿਹਾਗਾ ਤੁਸੀਂ ਤਸਵੀਰਾਂ ਦੇਖ ਰਹੇ ਹੋ ਇਹ ਪੀਵੀ ਨਿਊਜ਼ ਟੀਵੀ ਤੇ ਤੇ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਕਮੈਂਟਾਂ ਦੇ ਵਿੱਚ ਰਹਿ ਦਿਓ ਕਿ ਪਰਿਵਾਰ ਨਾਲ ਇਦਾਂ ਜਿਹੜੀ ਘਟਨਾ ਵਾਪਰੀ ਹੈ ਕੀ ਹਾਲ ਹੋਇਆ ਹੋਊਗਾ ਪਰਿਵਾਰ ਦਾ ਇਹ ਮਾਮਲਾ ਜ਼ਿਲ੍ਹਾ ਫਰੋਇਪੁਰ ਦੇ ਪਿੰਡ ਰੁਕਨੇ ਵਾਲੇ ਦਾਗਾ ਦੇ ਕਿੱਥੇ ਪਹੁੰਚਦਾ ਦਿੰਦੇ ਸੀ ਕੀ ਗੱਲ ਅਸੀਂ ਪਹਿਲਾਂ ਕੋਟਕਪੂਰੇ ਰਹਿੰਦੇ ਸੀਗੇ ਕੋਟਕਪੂਰੇ ਸਾਨੂੰ ਮਤਲਬ ਕਿ ਇਹਨਾਂ ਨੇ ਕੁੜੀ ਦਿਖਾਈ ਜੀ ਵਿਆਹ ਖਾਈ ਹੋ ਗਿਆ ਸੀ ਹਾਂਜੀ ਪਹਿਲਾਂ ਵਿਆਹ ਹੋਇਆ ਸੀ ਕਿੱਥੇ ਹੋਇਆ ਸੀ ਇੱਥੇ ਪਹਿਲਾਂ ਜੀ ਹਾਂ ਪਹਿਲਾ ਵਿਆਹ ਮੇਰਾ ਉੱਥੇ ਝੋੜ ਖੜੇ ਹੀ ਹੋਇਆ ਸੀ ਅੱਛਾ ਹਾਂਜੀ ਉਹਦਾ ਤਲਾਕ ਹੋ ਗਿਆ ਸੀਗੇ ਦੂਜਾ ਵਿਆਹ ਸੀਗੇ ਮੇਰੀ ਉਮਰ ਟੱਪਦੀ ਜਾਂਦੀ ਸੀਗੀ ਮੈਂ ਕਿਹਾ ਵੀ ਚਲੋ ਮੈਂ ਬਾਹਰ ਰਹਿਣਾ ਵੀ ਮਤਲਬ ਕਿ ਬਾਹਰ ਜੌਬ ਕਰਦਾ ਜੀ ਮੈਂ ਸਾਡੇ ਨਾਲ ਜਦੋਂ ਮੈਂ ਆਇਆ ਵੀ ਮੈਨੂੰ ਕੋਈ ਵੀ ਸਾਡੇ ਕੋਲ ਪੈਲੀ ਨਹੀਂ ਦਿੱਥਾ ਨਹੀਂ ਗਈ ਜੀ ਕੁਝ ਵੀ ਨਹੀਂ ਗਈ ਸਾਡੇ ਕੋਲ ਮੈਂ ਸਿਰਫ ਬਾਹਰ ਜੌਬ ਕਰਦਾ ਤੇ ਆਪਣੇ ਪਰਿਵਾਰ ਨੂੰ ਪਾਲਦਾ ਪੋਸਦਾ ਸੀਗੇ ਸ਼ਾਮਦਾ ਸੀਗੇ ਫਿਰ ਉਦੋਂ ਮੁੜ ਕੇ ਜੀ ਇੱਕ ਵਿਚੋਲਾ ਆਇਆ ਸਾਡੇ ਕੋਲੇ ਵੀ ਕਹਿੰਦੇ ਵੀ ਵੀ ਅਸੀਂ ਰਿਸ਼ਤੇ ਰੁੱਤੇ ਕਰਾਉਣੇ ਆ ਤੇ بڑے ਜਣਿਆਂ ਨੂੰ ਕਿਹਾ ਵਿਆ ਸੀਗੇ ਮੈਰਿਜ ਬੈਰੋ ਤੇ ਉਹਨਾਂ ਨੇ ਸਾਨੂੰ ਫੋਨ ਕੀਤਾ ਵੀ ਅਸੀਂ ਰਿਸ਼ਤੇ ਕਰਾਉਣੇ ਆ ਵੀ ਆ ਜਾਓ ਤੁਸੀਂ ਤੁਹਾਨੂੰ ਕੁੜੀ ਵਿਖਾ ਦਿੰਨੇ ਆ ਸਾਨੂੰ ਕੁੜੀ ਵਿਖਾ ਦਿੱਤੀ ਜੀ ਉਹਨੇ ਤੇ ਅਸੀਂ ਆਖਿਆ ਵੀ ਚਲੋ ਵੀ ਗਰੀਬ ਘਰ ਦੀ ਕੁੜੀ ਆ ਵੀ ਚਲੋ ਵੀ ਘਰੇ ਵੀ ਆਪਣੇ ਚਲੋ ਇਹਦਾ ਮਾਪਿਓ ਮਰਿਆ ਹੋਇਆ ਮੈਨੂੰ ਕਹਿੰਦੀ ਵੀ ਮਾਪਿਓ ਮਰਿਆ ਹੋਇਆ ਮੇਰਾ ਮੈਂ ਕਿ ਕੋਈ ਗੱਲ ਨਹੀਂ ਵੀ ਚਲੋ ਮਾਪਿਓ ਇਹ ਵੀ ਹੁੰਦਾ ਸਹੁਰਾ ਪਰਿਵਾਰ ਵੀ ਮਾਪਿਓ ਵਰਗਾ ਹੀ ਹੁੰਦਾ ਵੀ ਤੂੰ ਰਾਜ ਕਰੇਂਗੀ ਘਰ ਦੇ ਵਿੱਚ ਕਿਉਂ ਮੇਰੇ ਵਰਗੇ ਨੇ ਤਾਂ ਆਉਣਾ ਹੁੰਦਾ ਛੁੱਟੀ ਆਉਣਾ ਹੁੰਦਾ ਏ ਤੇ ਤੇਰੇ ਕੋਲ ਹੀ ਰਹਿਣਾ ਸਾਰਾ ਕੁਝ ਤੇ ਮੈਂ ਜੀ ਜਿਹੜਾ ਵੀ ਕੋਈ ਸੋਨਾ ਬਾਰੋ ਬਣਾ ਕੇ ਲੈ ਕੇ ਆਇਆ ਸੀ ਜੋ ਮੇਰਾ ਵਿਆਹ ਤੇ ਖਰਚਾ ਹੋਇਆ ਜੀ ਤੇ ਗੱਡੀਆਂ ਦਾ ਤੇਲ ਪਾਣੀ ਜੋ ਵੀ ਕਰਾਈਆਂ ਦੋ ਗੱਡੀਆਂ ਗਈਆਂ ਸੀਗੇ ਮਤਲਬ ਕਿ 15 16 20 ਜੀ ਗਏ ਸੀਗੇ ਇਹ ਗੱਡੀਆਂ ਦੇ ਉੱਦੂ ਮੁੜਕੇ ਜੀ ਸਾਰਾ ਕੁਝ ਕਰ ਕਰਾ ਕੇ ਉੱਥੇ ਪਹਿਲੋ ਜੀਰੇ ਗਏ ਜੀ ਉੱਥੋਂ ਇਹਦਾ ਭਰਾ ਭੱਜ ਗਿਆ ਜੀ ਆਧਾਰ ਕਾਰਡ ਨਹੀਂ ਇਹਦੇ ਕੋਲ ਸੀਗਾ ਉਹ ਕਹਿੰਦਾ ਵੀ ਮੈਂ ਮਰਗ ਤੇ ਪਹੁੰਚ ਗਿਆ ਤੇ ਫਿਰ ਮੇਰੇ ਸਾਡੇ ਆਪ ਦੇ ਜੁਡੀਸ ਜੀ ਸੀਗੇ ਰਿਸ਼ਤੇਦਾਰ ਸੀਗੇ ਉਹ ਕਹਿੰਦੇ ਵੀ ਚਲੋ ਤੁਹਾਡੇ ਫੇਰੇ ਕਰਾ ਦਿੰਨੇ ਆ ਸੋਰ ਸਿੰਘ ਵਾਲੇ ਸਾਡੇ ਫੇਰੇ ਹੋ ਗਏ ਜੀ ਹਾਂਜੀ ਗੁਰਦਾਰੇ ਦੇ ਵਿੱਚ ਫੇਰੇ ਹੋ ਕੇ ਤੇ ਉਦੋਂ ਮੁੜ ਕੇ ਵਿਚੋਲੇ ਨੇ ਰੋਲਾ ਪਾ ਲਿਆ ਸਾਡੇ ਨਾਲ ਕਹਿੰਦਾ ਵੀ ਮੈਂ ਤਾਂ ਇੰਨੇ ਹੀ ਲੈਣੇ ਪੈਸੇ ਉਨੂੰ ਜੀ ਉਦੋਂ ਫਿਰ ਪੈਸੇ ਦਿੱਤੇ ਗਏ ਸਾਂ ਫਿਰ ਅਸੀਂ ਕਹਿੰਨੇ ਵੀ ਜਾਂ ਕੁੜੀ ਛੱਡ ਦੋ ਇੱਥੇ ਜਾਂ ਫਿਰ ਪੈਸੇ ਦੋ ਫਿਰ ਇਹ ਸਾਡੇ ਹੋ ਗਏ ਸੀ ਜਦੋਂ ਤੁਰਨ ਲੱਗੇ ਫਿਰ ਇਹਨੂੰ ਪੈਸੇ ਦਿੱਤੇ ਜੀ ਕਿੰਨੇ ਦਿੱਤੇ ਉਦੋਂ ਜੀ 15000 ਰੁਪਏ ਲੋ ਦਿੱਤਾ ਸੀਗਾ ਜੀ ਤੇਸ ਮਤਲਬ ਕੀ 70000 ਰੁਪਿਆ 85000 ਰੁਪਿਆ ਟੋਟਲ 85000 ਰੁਪਿਆ ਦਿੱਤਾ ਹੀ ਇਹਨੂੰ ਲੱਖ ਰੁਪਏ ਦੀ ਮੰਗ ਸੀ ਹਾਂ ਜੀ ਲੱਖ ਰੁਪਏ ਦੀ ਮੰਗ ਸੀਗੀ ਇਹਦੀ ਹਾਂ ਜੀ ਫਿਰ ਉਦੋਂ ਮੁੜ ਕੇ ਜੀ ਅਸੀਂ ਕਰ ਕਰਾ ਕੇ ਇਹਨੂੰ ਪੈਸੇ ਦੇ ਕੇ ਉਡੀਲੇ ਜਿ ਘਰੇ ਜੋ ਛਕਣ ਵਿਹਾਰ ਹੋਇਆ ਜੀ ਸਾਡੇ ਘਰ ਦੇ ਵਿੱਚ ਸਾਰਾ ਕੁਝ ਸਹੀ ਹੋਇਆ ਜੀ ਫਿਰ ਉਦੋਂ ਮੁੜ ਕੇ ਮੇਰੇ ਸੰਡੂ ਨੇ ਤੇ ਮੇਰੀ ਸਾਲੀ ਹਰਨੀ ਨੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਜੀ ਵੀ ਮੈਨੂੰ ਸਾਨੂੰ ਬਹਿਣ ਦੀ ਲੋੜ ਹੈ ਵੀ ਮੇਰੀ ਘਰ ਵਾਲੀ ਬਿਮਾਰ ਆ ਮੇਰੇ ਸੰਡੂ ਜੀ ਕਹਿੰਦੇ ਗੁਰਪ੍ਰੀਤ ਸਿੰਘ ਦੀਪੂ ਨਾਮ ਆਈ ਹੁੰਦਾ ਤਲਵੰਡੀ ਦਾ ਰਹਿਣਾ ਵਾਲਾ ਜੀ ਤੇ ਫਿਰ ਉਦੋਂ ਮੁੜ ਕੇ ਸਾਡੇ ਕੋਲ ਬਹਾਨੇ ਦੇ ਨਾਲ ਵੀ ਕਹਿੰਦੇ ਵੀ ਮੇਰੀ ਘਰ ਵਾਲੀ ਬਿਮਾਰ ਆ ਉਹਨੂੰ ਜਵਾਬ ਮਿਲ ਗਿਆ ਵੀ ਸਾਨੂੰ ਪੈਸਿਆਂ ਦੀ ਲੋੜ ਆ ਅਸੀਂ ਮਨਪ੍ਰੀਤ ਨੂੰ ਲੈ ਕੇ ਜਾਣਾ ਤੇ ਸਾਨੂੰ ਪੈਸੇ ਦਿੱਤੇ ਜਾਣ ਅਸੀਂ ਉਹਨਾਂ ਨੂੰ ਫਿਰ 2000 ਰੁਪਏ ਇੱਕ ਚੀਕੇ ਕੋਲੇ ਕੋ ਉਹਨਾਂ ਕੋ ਪਿਆ ਸੀਗਾ ਇਹ ਦੇ ਦਿੱਤਾ ਜੀ ਫਿਰ ਜਦੋਂ ਕੁੜੀ ਨੂੰ ਲੈ ਗਏ ਨੇ ਉਦੋਂ ਮੁੜ ਕੇ ਭੇਜਦੇ ਨਹੀਂ ਗਏ ਇੱਥੇ ਕੀ ਕਰਦੇ ਸੀਗੇ ਉਹ ਇੱਥੇ ਜੀ ਬਸ ਉਹ ਮੈਨੂੰ ਕਹਿੰਦੀ ਲੂਜ਼ ਮੋਸ਼ਨ ਹੋਇਆ ਮੈਨੂੰ ਇਹਨੂੰ ਦਵਾਈ ਲਿਆ ਦਿਓ ਮੈਨੂੰ ਦਵਾਈ ਲਿਆ ਲਿਆ ਦਿਓ ਵੀ ਮੈਨੂੰ ਲੂਜ਼ ਮੋਸ਼ਨ ਹੋਇਆ 2-2 3-3 ਘੰਟੇ ਬਾਥਰੂਮ ਚ ਨਹੀਂ ਨਿਕਲਦੀ। ਹਾਂਜੀ ਕੋਈ ਨਸ਼ਾ ਕਰਦੀ ਸੀ ਸਾਨੂੰ ਤਾਂ ਬਾਅਦ ਚ ਪਤਾ ਲੱਗਿਆ ਜੀ। ਕੁਝ ਲਿਖਦਾ ਇਹ ਨਸ਼ਾ। ਹਾਂਜੀ ਨਸ਼ੇ ਚ ਨਿਕਲਿਆ ਜੀ ਤਿੰਨ ਲੈਟਰ ਨਿਕਲੇ ਆ ਪੰਨੀ ਨਿਕਲੀ ਆਈ। ਇੱਕ ਦਾਹ ਦਾ ਨੋਟ ਛੜਿਆ ਹੋਇਆ ਸੀ ਗਈ ਤੇ ਗੋਲੀਆਂ ਦੇ ਪੱਤੇ ਸੀਗੇ ਜੋ ਸਾਨੂੰ ਦਿੱਤੇ ਗਏ ਸੀਗੇ ਨੀਂਦ ਵਾਲੀਆਂ ਗੋਲੀਆਂ ਦੇ। ਤੁਹਾਨੂੰ ਦੇ ਕੇ ਫਰਾਰ ਹਾਂਜੀ ਸਾਨੂੰ ਦੇ ਕੇ ਫਰਾਰ ਹੋ ਗਈ ਜੀ। ਰਾਤ ਦੇ ਸਮੇਂ ਇਹ ਰਾਤ ਦਾ ਕੁਝ 2:3 3 ਦਾ ਟਾਈਮ ਸੀਗਾ ਜੀ ਉਦੋਂ ਮਾਤਾ ਜੀ ਜਾਗਦੇ ਸੀ। ਮਾਤਾ ਜੀ ਫਿਰ ਦਵਾਈ ਉਹਨੂੰ ਖਵਾਤੀ ਮਾਤਾ ਨੂੰ। ਤੇ ਸਾਡੇ ਕੋਲ ਮੈਨੂੰ ਕਹਿੰਦੀ ਵੀ ਕੱਦੂ ਦੀ ਸਬਜ਼ੀ ਲਿਆ ਦੇ ਕੱਦੂ ਦੀ ਸਬਜ਼ੀ ਦੇ ਵਿੱਚ ਦੁੱਧ ਪਾ ਕੇ ਬਣਾਈ ਉਹਦੇ ਵਿੱਚ ਵੀ ਗੋਲੀਆਂ ਦਿੱਤੀਆਂ ਗਈਆਂ ਫਿਰ ਉਦੋਂ ਮੁੜ ਕੇ ਸਾਨੂੰ ਇਹੀ ਗਲਾਸ-ਗਲਾਸ ਦੁੱਧ ਪੀਤਾ ਉਹਦੇ ਵਿੱਚ ਵੀ ਦਿੱਤੀਆਂ ਗਈਆਂ ਸਾਨੂੰ ਗੋਲੀਆਂ ਤੇ ਸਾਨੂੰ ਕੋਈ ਹੋਸ਼ ਨਹੀਂ ਸੀਗਾ ਮੈਨੂੰ ਤਾਂ ਹੀ ਸਮਾਨ ਚੁੱਕ ਕੇ ਰਫੂ ਚੱਕਰ ਹੋ ਗਿਆ ਹਾਂਜੀ ਰਫੂ ਚੱਕਰ ਹੋ ਗਈ ਜੀ ਉਹਦੇ ਹਾਂਜੀ ਮੇਰਾ 골ਡ ਸੀਗਾ ਹੀ ਪੈਸੇ ਹਾਂਜੀ ਦੋ ਛਾਪਾਂ ਸੀਗੀਆਂ ਜੈਂਟਸ ਤੀਜੀ ਛਾਪ ਸੀਗੀ ਲੇਡੀਜ਼ ਇੱਕ ਬ੍ਰੇਸਲਟ ਸੀਗਾ ਇੱਕ ਚੇਨ ਸੀਗਾ ਇੱਕ ਵਿੱਚ ਲੋਕਟ ਪਾਇਆ ਹੋਇਆ ਸੀਗਾ ਖੰਡੇ ਦਾ ਦੋ ਨੱਥੀਆਂ ਸੀਗੀਆਂ ਤੇ ਚੈਨ ਸੀਗੀ ਹੁਣ ਪੁਲਿਸ ਉਹਦੇ ਮਾਮਲਾ ਦਰਜ ਕਰਤਾ ਹਾਂਜੀ ਮਾਮਲਾ ਦਰਜ ਕਰ ਦਿੱਤਾ ਜੀ ਸਾਡੀ ਇਹੀ ਮੰਗ ਹੈ ਜੀ ਸਾਡੇ ਨਾਲ ਜੋ ਵੀ ਧੋਖਾਧੜੀ ਹੋਈ ਹੈ ਸਾਨੂੰ ਇਨਸਾਫ ਮਿਲ ਜੇ ਤੇ ਉਹਨਾਂ ਦੇ ਤੇ ਸਖਤ ਸਾਰੇ ਪਰਿਵਾਰ ਤੇ ਉਹਨਾਂ ਦੇ ਸਖਤ ਕਾਰਵਾਈ ਕੀਤੀ ਜਾਵੇ ਤੁਹਾਡਾ ਬਲਜੀਤ ਕੌਰ ਜੀ ਬਲਜੀਤ ਕੌਰ ਕਿੱਥੋਂ ਦਾ ਰਹਿੰਦਾ ਵੜਾ ਫਿਰ ਉਹਨੇ ਭੇਮ ਬੀਤੋ हां की ਗੱਲਬਾਤ ਹੋਈ ਸੀ ਗੱਲਬਾਤ ਇਹੋ ਹੀ ਹੋਈ ਹੈ ਜਿਸ ਵਿਆਹ ਕੇ ਲਿਆਂਦਾ ਮੁੰਡੇ ਨੂੰ ਉਥੋਂ ਤੇ ਸੁਰਸੋਂ ਫੇਰੀ ਦਿੱਤੀ ਨੇ ਕੁੜੀ ਦਾ ਨਾਮ ਕੀ ਸੀ ਕੁੜੀ ਦਾ ਮਨਪ੍ਰੀਤ ਜੀ ਕਿੱਥੋਂ ਦੀ ਰਹਿਣ ਵਾਲੀ ਸੀ ਉਹ ਹੈ ਡਬੀਰੂ ਡਬੀਰੂ ਦਾ ਬਿਰੂ ਹਾਂਜੀ ਅੱਛਾ ਜਦੋਂ ਕਿ ਲਾਵਾ ਫਿਰ ਸੁਰਸੋਂ ਲਾਵਾ ਸੁਰਸੋਂ ਕਰਾਂਗੇ ਕੀ ਹੋਇਆ ਹਾਂਜੀ ਕੀ ਹੋਇਆ ਉਹ ਆ ਕੁਛ ਨੋ ਨਨੇ ਆ ਕੇ ਆਇਆ ਸੀ ਫੇਰੇ ਨੇ ਤੁਸੀਂ ਤੇ ਨੇ ਮਾਰਾ ਪਾਲੋ ਜਾਂ ਉਹਨਾਂ ਦੇ ਫੇਰੇ ਕਰਨੇ ਨਹੀਂ ਕਰਨੇ ਨਾ ਉਹਨਾਂ ਆਧਾਰ ਕੱਢ ਦਿੱਤਾ ਨਾ ਕੁਝ ਸਾਨੂੰ ਦਿੱਤਾ ਸਾਡੇ ਜਿਹੜਾ ਬਾਬੇ ਜੀ ਸਾਨੂੰ ਹਿੱਦਤ ਚ ਨਹੀਂ ਦਿੱਤੇ ਦਾ ਕਰਦੇ ਸਫੇਰੇ ਲਈ ਗਾ ਸਫੇਰੇ ਲਈ ਲੈ ਕਰੇ ਨਾ ਕੀਤਾ ਉਹਨੇ ਜੀ ਮੂੰਹ ਬੰਦੇ ਫੇਰ ਪੈਸੇ ਦੇਣ ਲੱਗੇ ਉਹਨੂੰ ਮਚੋਲੇ ਨੂੰ ਤੇ ਉਹਨੇ ਇੰਨੇ ਨਹੀਂ ਲੈਣ ਮੈਂ ਇੰਨੇ ਲੈਣੇ ਉਹ ਵੀ ਅਸੀਂ ਦੇ ਦਿੱਤੇ ਉਹਨਾਂ ਨੂੰ 85 100 ਰੁਪਇਆ ਲੱਖ ਵੰਗਦਾ ਸੀ ਅੱਛਾ ਫੇਰ ਅਸੀਂ ਫੇਰ ਘਰੇਲਾਂ ਦੇ ਦਰਵਾਜ਼ੇ ਵਿੱਚ ਹੀ ਵਿਚੋਲੇ ਨੇ ਰੋਲਾ ਪਾ ਹਾਂਜੀ ਬਰਾਤ ਦੇ ਵਿੱਚ ਹੀ ਪਾਲਿਆ ਕੁੜੀ ਤੋਰਨੀ ਕੁੜੀ ਨਹੀਂ ਸੀ ਤੋਰਨੀ ਤੇ ਤੁਸੀਂ ਪੂਰੇ ਨੇ ਪੈਸੇ ਦੇਣੇ ਸਾਨੂੰ ਤੇ ਅਸੀਂ ਤਾਂ ਥੋੜੇ ਆਖੇ ਸੀ ਤੁਹਾਨੂੰ 10 ਲੱਖ ਰੁਪਏ ਕਿ ਮੰਗਦਾ ਪਿਆ ਹਾਂ ਹਾਂ ਇਸੇ ਗੱਲੋਂ ਫਿਰ ਅਸੀਂ ਫਿਰ ਦੇ ਦਿੱਤੇ 80000 ਰੁਪਏ 80000 ਦਿੱਤਾ ਫਿਰ ਅੱਛਾ ਫਿਰ ਕੁੜੀ ਕਰੇ ਲੈ ਕੇ ਕੁੜੀ ਇਸ ਘਰੇ ਲੈ ਕੇ ਸਗਣ ਵਿਆਹ ਕੀਤਾ ਇੱਥੇ ਅਨੇ ਅਸੀਂ ਰੋਟੀ ਪਾਣੀ ਖਾਦਾ ਤੇ ਮਾਂ ਪੁੱਤਰ ਦੁੱਧ ਚ ਪਾ ਦਿੱਤਾ ਸਬਜੀ ਚ ਪਾ ਦਿੱਤੇ ਪਰ ਗੋਲ ਮੈ ਸਾਨੂੰ ਤੇ 3 ਵਜੇ ਮੇਰੇ ਨਾਂ ਪੀੜ ਹੋਈ ਲੱਟ ਤੇ ਮੈਂ ਬਿਠੀ ਇਹ ਜੱਗਾਂ ਦੇ ਫਟਕੇ ਦੇ ਤੁਰੇ ਫਿਰ ਮੈਂ ਕੀ ਕਰਦੀ ਆਂਦੀ ਕੁਛ ਨਹੀਂ ਗੋਲੀ ਖਾਣ ਲੱਗੀ ਮੈਨੂੰ ਅੰਦੇ ਕਿ ਮੈਂ ਗੋਲੀ ਖਾਣ ਲੱਗੀ ਪਰ ਨਹੀਂ ਮੈਨੇ ਤਾਂ ਨਹੀਂ ਖਾਦਾ ਮੈਂ ਮੈਨੇ ਖਾਣੀ ਗੋਲੀ ਤੇ ਮੈਂ ਲੱਤ ਪੀੜ ਕਰਦੀ ਮੈਂ ਆਪਣੇ ਮਿਰਰ ਮਾਣਾ ਮੈਂ ਗੋ ਜੋ ਮੈਂ ਧੱਕੇ ਨਾਲ ਗੋਲ ਨਾ ਖਵਾ ਦਿੱਤੇ ਖਾ ਕੇ ਤੇ ਮੈਂ ਪਟਨ ਕਿਹੜੇ ਟਾਈਮ ਤੇ ਮੰਜੇ ਤੇ ਡੇਗ ਪਿੰਗਣ ਤੇ ਨਹੀਂ ਦਿੱਤ ਪਤਾ ਨਹੀਂ ਲੱਗ ਰਹੀ ਨਹੀਂ ਲੱਗ ਗਈ ਫਿਰ ਪਤਾ ਨਹੀਂ ਸਾਨੂੰ ਕਿਹੜੇ ਟਾਈਮ ਤੇ ਉਹ ਗਈ ਕਿਹੜੇ ਟਾਈਮ ਤੇ ਨੀਂਦ ਆ ਰੋਗੀ ਹਾਂਜੀ ਫਿਰ ਅਸੀਂ ਲੈ ਗਈ ਅੰਦਰ ਅਸੀਂ ਉਹਨਾਂ ਲੈ ਗਈ ਪੈਸੇ ਤਾਂ ਕੱਢ ਕੇ ਲੈ ਗਈ ਸੋਨਾ ਤੋਂ ਡਾਪਣਾ ਸੀ ਜੇ ਹਾਂ ਬੱਚੇ ਦਾ ਸੀ ਇੱਕ ਲੇਡੀ ਨਿਸ਼ਚਾਵ ਜੀ ਦਾ ਸਾਰਾ ਬੱਚੇ ਦਾ ਸੀ ਅੱਛਾ ਉਹ ਵੀ ਲੈ ਗਈ ਉਹ ਵੀ ਸਾਰਾ ਲੈ ਗਈ ਐਵੇਂ ਕਿੰਨੇ ਕੱਟੇ ਐਵੇਂ 3000 ਰੁਪਏ ਗਿਆ ਇੱਕ ਸੀ ਮੜਵੇ ਵਿੱਚ 7000 ਰੁਪਏ ਉਹ ਲੈ ਗਈ ਪ੍ਰਾਰਭ ਪ੍ਰਾਰਭ ਉਸ ਕੀ ਮੰਨਦੇ ਤੁਹਾਡੇ ਹੁਣ ਸਾਡੀ ਇਹ ਆਵੇ ਨੰ ਗਵਰਨਮੈਂਟ ਹੈ ਪਰ ਵੀ ਇੰਦੇ ਪਰ ਵੀ ਬਹੁਤ ਸਕਟ ਹੋਵੇ ਅੰਨਾ ਤੇ ਸਾਨੂੰ ਸਾਡੀਆਂ ਚੀਜ਼ਾਂ ਜਿਹੜੀਆਂ ਸਾਨੂੰ ਮੋੜਦੇ ਅਸੀਂ ਕੋੜੀ ਨਹੀਂ ਰੱਖਣੀਓ dan sendiya khana kudil lo jya kis tarah kudini to ka bahut kita unane